ਦਾ ਧੰਨਵਾਦ। ਮੈਂ ਆਲਮਗੀਰੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਦਾ ਹੋਇਆ ਖਿਡਾਰੀ ਬਈ ਫਿਰ ਰੇਡ ਦੇ ਉੱਪਰ ਕਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ, ਸਮੇਂ ਨੇ ਕਰਨਾ ਫੈਸਲਾ। ਮੈਂ ਅਮਰਿਤ ਔਲਖ ਵਰਗੇ ਨੌਜਵਾਨ, ਡੱਗੋ ਦੇ ਸ਼ਰਨੇ ਵਰਗੇ, ਮਨਿੰਦਰ ਚੱਕੀ ਵਰਗੇ, ਆਹ ਜਟਾਣੇ ਦੇ ਕੁਲਵੀਰ ਵਰਗੇ, ਵਰਲਡ ਦੇ ਟੌਪ ਕਲਾਸ ਪਲੇਅਰ ਹੁਣ ਦੇਖਦੇ ਵੀ ਖੇਡਦੇ ਹੋਏ ਬਈ ਫਿਰ ਰੇਡ ਤੇ ਇਸ ਸਮੇਂ ਅੱਗੇ ਵੱਧ ਕੇ ਕੀਤਾ ਹਮਲਾ, ਹਮਲਾ ਜਟਾਣੇ ਵਾਲਾ, ਜਟਾਣੇ ਵਾਲਾ ਕੁਲਵੀਰ। ਆ ਨੰਬਰ ਜਾਫੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਲੈ ਵੀ ਨੌਜਵਾਨਾਂ ਫੜ, ਬਿਨ ਗਿਣਿਆ ਮਾਇਆ, ਸੋ ਜੰਡੀਆਂ ਵਾਲਾ ਜੱਗਾ ਰੁਪਈਆ ਮੋਹਨ ਵੀਰ ਬੱਲ ਆਸਟ੍ਰੇਲੀਆ ਵਾਲੇ ਦਾ ਬਹੁਤ ਬਹੁਤ ਧੰਨਵਾਦ। ਹਾਂ ਲੈ ਵੀ ਅੰਬਿਆ, ਇੱਕ ਵਾਰੀ ਫਿਰ ਕਰ ਫਤਿਹ ਸਾਂਝੀ, ਤੂੰ ਕੇਟੀਐਮ ਦਾ ਵੀ ਜੇਤੂ ਬਣ ਗਿਆ, ਤਾੜੀਆਂ ਮਾਰੋ ਮੁੰਡੇ ਦੇ ਵਾਸਤੇ ਜ਼ੋਰਦਾਰ। ਕੇਟੀਐਮ ਮੋਟਰਸਾਈਕਲ ਵੀ ਜਿੱਤਿਆ, ਅੱਠ ਕਬੱਡੀਆਂ ਸਫਲ ਪਾਈਆਂ। ਲੈ ਅਮਰੀਕ ਕਰ ਗੱਲ ਨੌਜਵਾਨਾਂ ਜਸ਼ਨ
ਇੱਧਰ ਕਹਿੰਦੇ ਜਟਾਣੇ ਵਾਲਿਆ ਤੇਰੇ ਲਈ ਹਾਰਲੇ, ਇੱਕ ਜੱਫਾ ਲੱਗਾ ਹੋਇਆ, ਦੂਜਾ ਲੱਗ ਗਿਆ ਤੇ ਗੱਲਾਂ ਟਿਕਾਣੇ ਲੱਗਣਗੀਆਂ। ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਓਏ, ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਜੱਫਾ ਓ ਆਇਆ ਸਵਾਦ, ਓਏ ਦੁਨੀਆ ਨੱਚ ਪਈ ਏ ਭੁਲੱਥਾਂ ਦੇ ਮੇਲੇ ਤੇ ਅੱਜ, ਓ ਦੁਨੀਆ ਨੱਚ ਪਈ ਮੇਰੇ ਮਿੱਤਰੋ, ਭੁਲੱਥਾਂ ਦੇ ਮੇਲੇ ਤੇ ਦੁਨੀਆ ਨੱਚ ਪਈ। ਜਟਾਣੇ ਵਾਲਾ ਕਹਿੰਦੇ ਕਹਿਰ ਕਰ ਗਿਆ, ਉਹ ਜਟਾਣੇ ਵਾਲਾ
ਹਾਰਲੇ ਜਿੱਤਿਆ, ਜ਼ਿਲ੍ਹਾ ਮਾਨਸੇ ਦੇ ਜਟਾਣੇ ਪਿੰਡ ਦਾ ਜੰਪਲ ਹੈ ਕੁਲਵੀਰ, ਇਹ ਫਤਿਹ ਸਾਂਝੀ ਕਰੂਗਾ। ਤਾੜੀਆਂ ਮਾਰਦਾ ਜ਼ੋਰਦਾਰ ਮੇਰੇ ਪੰਜਾਬੀ ਵੀਰੋ। ਹਾਰਲੇ ਮੋਟਰਸਾਈਕਲ ਦਾ ਜੇਤੂ ਬਣਿਆ ਇਹ ਜਟਾਣੇ ਵਾਲਾ ਕੁਲਵੀਰ ਹੈ, ਜ਼ਿਲ੍ਹਾ ਮਾਨਸੇ ਦਾ, ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਸੋ ਸ਼ੁਭ ਇੱਛਾਵਾਂ ਇਹਨਾਂ ਖਿਡਾਰੀਆਂ ਦੇ ਲਈ।
ਜਿਹੜਾ ਅੰਬੇ ਦੀ ਰੇਡ ਤੇ ਹੋਲਡ ਸੀ ਉਹ ਨੰਬਰ ਅੰਬੇ ਨੂੰ।